हाँ जी बचपन तो ये अभी तीनों दोस्त अलग मतलब उसी ग्राउंड के अंदर ही खेलते थे और बेटी लड़कों के साथ खेलती थी देखने वाले तो यही बोलते थे कि लड़की लड़कों के साथ खेल रही है अकेली बेटी आने आती थी खेलने के लिए और कोई बेटी नहीं किसी को भेजता था अभी पूरे देश को पता लगा कि बेटी को हम भेजेंगे खिलाएंगे और ऐसी तरह ही अपने माँ बाप का उसकी बेटी भी ना रोशन करेगी पूरे हिंदुस्तान को बोलेंगे बेटियों को तो बाद में कहेंगे कि अपनी बेटियों को कुक के अंदर मत मारो ਮੁਗਾ ਦੇ ਵਿੱਚ ਆਪਣੇ ਘਰ ਪਹੁੰਚੇ ਹਰਮਨਪ੍ਰੀਤ ਕੌਰ ਦੇ ਮਾਤਾ ਪਿਤਾ ਤਾਂ ਜਿਨ੍ਹਾਂ ਦੇ ਘਰ ਦੇ ਵਿੱਚ ਹੁਣ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਭਾਰਤ ਦੀ ਮਹਿਲਾ ਕ੍ਰਿਕਟਰ ਟੀਮ ਦੇ ਵੱਲੋਂ ਵਰਲਡ ਕੱਪ ਜਿੱਤਣ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਖੁਸ਼ੀ ਤੇ ਗਰਵ ਦਾ ਮਾਹੌਲ ਹੈ ਤੇ ਇਸੇ ਲਹਿਰ ਦੇ ਵਿੱਚ ਮੁਗਾ ਦੇ ਵਿੱਚ ਵੀ ਖੁਸ਼ੀ ਵੇਖਣ ਨੂੰ ਮਿਲੀ ਦੱਸਦੇ ਕਿ ਹਰਮਨਪ੍ਰੀਤ ਕੌਰ ਦੇ ਮਾਤਾ ਪਿਤਾ ਜਿਵੇਂ ਘਰ ਪਹੁੰਚੇ ਨੇ ਤਾਂ ਵਧਾਈਆਂ ਦੇਣ ਵਾਲਿਆਂ ਦਾ ਤਾਂ ਤਾਂ ਲੱਗਿਆ ਹੋਇਆ ਹੈ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਹਰਮਨ ਦੇ ਮਾਤਾ ਪਿਤਾ ਦਾ ਕਹਿਣਾ ਹੈ ਕਿ ਧੀ ਨੇ ਪੂਰੇ ਦੇਸ਼ ਦੇ ਵਿੱਚ ਉਹਨਾਂ ਦਾ ਨਾਮ ਰੋਸ਼ਨ ਕੀਤਾ ਉਹਨਾਂ ਨੇ ਮੈਚ ਵੇਖਿਆ ਤੇ ਆਪਣ ਤੇ ਦੇਸ਼ ਦੀਆਂ ਧੀਆਂ ਨੂੰ ਉਹਨਾਂ ਦਾ ਕਹਿਣਾ ਕਿ ਕੁਝ ਨਾ ਕੁਝ ਕਰਨਾ ਚਾਹੀਦਾ ਤੇ ਪਰਿਵਾਰ ਨੂੰ ਵੀ ਹਮੇਸ਼ਾ ਧੀਆਂ ਨੂੰ ਸਪੋਰਟ ਕਰਨਾ ਚਾਹੀਦਾ। ਹਾਂਜੀ ਹਾਂਜੀ ਬਚਪਨ ਤੋਂ ਹੀ ਅਸੀਂ ਤਿੰਨੋ ਦੋਸਤ ਲਗ ਮਤਲਬ ਉਸੇ ਗਰਾਉਂਡ ਦੇ ਅੰਦਰ ਹੀ ਖੇਡਦੇ ਸੀ। ਪਰ ਬੇਟੀ ਲੜਕੋਗੇ ਸਾਥ ਖੇਡਦੀ ਸੀ। ਦੇਖਣੇ ਵਾਲੇ ਤਾਂ ਜਿਹੀ ਬੋਲਦੇ ਸਕੇ ਲੜਕੀ ਲੜਕੋਗੇ ਸਾਥ ਖੇਡ ਰਹੀ ਆ, ਕੇਲੀ ਬੇਟੀ ਆ ਨਹੀਂ ਆਤੀ ਸੀ ਖੇਡਣੇ ਲਈ ਔਰ ਕੋਈ ਬੇਟੀ ਨਹੀਂ ਕਿਸੇ ਕੋ ਬੇਜਤਾ ਸੀ। ਅੱবি ਪੂਰੇ ਦੇਸ਼ ਕੋ ਪਤਾ ਲੱਗਾ ਕਿ ਬੇਟੀ ਕੋ ਹਮ भेजेंगे खिलाएंगे और ऐसी तरह ही अपने मां-बाप का उसकी बेटी भी नाम रोशन करेगी पूरे हिंदुस्तान को बोलेंगे बेटियों को तो बाद में कहेंगे कि अपनी बेटियों को कुक के अंदर मत मारो और जैसे हमारी ये जै टीम इंडिया की पूरी एक जुट होकर खेले ऐसे खेलो और अपने मां-बाप का और अपने देश का नाम रोशन करो सर मैं बता नहीं सकता कि हमारे को कितनी कुछ चीज के लिए हमारे पास कोई छावदी है नहीं बैठ के पूरा लाइव मैच देखा जैसे शुरू हुए नहीं मैच एंड तक ਮਤਲਬ ਐਸੀ ਦੜਕ ਨਹੀਂ ਚਲਤੀ ਰਹੀ ਬਹੁਤ ਜ਼ਿਆਦਾ ਪ੍ਰੈਸ਼ਰ ਸੀਗਾ ਅਸੀਂ ਬਾਹਰ ਬੈਠ ਕੇ ਤਾਂ ਬਹੁਤ ਕੁਝ ਬੋਲ ਸਕਦੇ ਪਰ ਅੰਦਰ ਪਤਾ ਚਲਦਾ ਗਰੋਂ ਕੇ ਕੀ ਹੋ ਰਿਹਾ ਉਸ ਟਾਈਮ ਤੇ ਤਾਂ ਐਸੇ ਹੀ ਲੱਗਿਆ ਜੀ ਕਿ ਬੈਟਿੰਗ ਨਹੀਂ ਕਰਨੀ ਚਾਹੀਦੀ ਤੇ ਬਰਬਾਦ ਮੇ ਪਤਾ ਲੱਗਾ ਕਿ ਅੱਛਾ ਹੋ ਗਿਆ ਜੋ ਬੈਟਿੰਗ ਪਹਿਲੇ ਕਰ ਲਈ ਔਰ ਜੈਸੇ ہماری ਜੀ ਟੀਮ ਇੰਡੀਆ ਕੀ ਪੂਰੀ ਇੱਕ ਜੁੱਟ ਹੋ ਕੇ ਖੇਲੇ ਐ ਐਸੇ ਖੇਲੋ ਔਰ ਆਪਣੇ ਮਾਪੇ ਬਾਪ ਕਾ ਔਰ ਆਪਣੇ ਦੇਸ਼ ਕਾ ਨਾਮ ਰੋਸ਼ਨ ਕਰੋ ਹਮੰਦਰ ਜੀ ਹਾਂ ਜੀ ਹਮਕੋ ਬਹੁਤ ਖੁਸ਼ੀ ਹੋਈ ਹਮ ਉਸਕਾ ਵਰਲਡ ਕਪ ਦੇਖਿਆ ਲਾਈਵ ਦੇਖਿਆ ਬਹੁਤ ਵਧੀਆ ਲੱਗਿਆ ਇਸ ਤਰ੍ਹਾਂ ਬੱਚੀਆਂ ਆਪਣਾ ਨਾਮ ਰੋਸ਼ਨ ਕਰਦੀਆਂ ਰਹਾਂ ਤੇ ਖੇਡਦੀਆਂ ਰਹਾਂ ਇੱਕ ਮਾਂ ਸਭ ਤੋਂ ਜ਼ਿਆਦਾ ਅਟੈਚ ਹੁੰਦੀ ਹੈ ਬੇਟੀ ਕੇ ਸਾਥ ਤਾਂ ਜਦ ਸਟੇਡੀਅਮ ਮੇ ਬੈਠੇ ਤੇ ਤੋ ਕਿਹੋ ਜਿਹਾ ਲੱਗ ਰਹਾ تھا ਦੜਕਣੇ ਤੇਜ਼ ਹੋਤੀ ਹੋंगी ਜਬ ਵੀ ਇੱਕ ਬਾਲ ਨਿਕਲਦੀ ਹੋਗੀ ਜਾਂ ਰਨ ਬੰਨਤੇ ਹੋਗੇ ਹਾਂਜੀ ਹਾਂਜੀ ਇੱਕ ਇੱਕ ਪਲ ਬਹੁਤ ਕੀਮਤੀ ਸੀ ਸਨ ਬਹੁਤ ਧੜਕਣ ਹਰਕ ਦਿਨ ਵੱਧਦੀਆਂ ਸੀ ਜਿੰਨੇ ਵੀ ਉੱਥੇ ਬੈਠੇ ਸੀਗੇ ਤੇ ਲੇਕਿਨ ਸਾਨੂੰ ਲੱਗਦਾ ਸੀ ਸਾਡੀਆਂ ਬੱਚੀਆਂ ਬੜੀਆਂ ਖੇਡਦੀਆਂ ਤੇ ਜੱਤ ਕੇ ਲੈ ਕੇ ਆਉਣਗੇ ਨਹੀਂ ਹਮਨੇ ਕਦੇ ਉਸਕੋ ਰੋਕਾ ਨਹੀਂ ਉਸਕਾ ਮਤਲਬ ਛੋਟੀਆਂ ਹੁੰਦੀ ਨਹੀਂ ਉਹਨੂੰ ਕਰੈਕਟਰ ਦਾ ਸ਼ੌਕ ਸੀਗਾ ਤਾਂ ਖੇਡਦੀ ਰਹੀ ਲੇਕਿਨ ਸਾਨੂੰ ਬਸੌਣ ਨਾਲ ਬਹੁਤ ਕੁਝ ਮਿਲਦਾ ਸੀ ਪਰ ਅਸੀਂ ਉਸਨੂੰ ਰੋਕਾ ਨਹੀਂ ਨੇ ਕਿਸ ਤਰ੍ਹਾਂ ਸੋਚਿਆ ਕਿ ਹਰਮਨ ਕੋ ਨਿਕਾਲਣਾ ਹੈ ਕਿ ਆਗੇ ਬੜੇ ਉਹ ਉਹ ਆਪਣੀ ਜ਼ਿੰਦਗੀ ਜੀਏ ਹਾਂਜੀ ਉਹਦੇ ਅੰਦਰ ਜੋ ਭਾਵਨਾ ਸੀ ਉਸਨੇ ਕੀਤੀ ਤੇ ਉਸਨੇ ਕਰਕੇ ਦਿਖਾਇਆ ਸਾਰਿਆਂ ਨੂੰ